20 ਲੱਖ ਰੁਪਏ ਤੋਂ ਉੱਪਰ ਫੜਿਆ ਹੈ ਚਿੱਟੇ ਦੇ ਤਸਕਰਾਂ ਕੋਲੋਂ। ਪਰ ਤੁਹਾਨੂੰ ਦੱਸ ਦਈਏ, ਪਿਛਲੇ ਕਾਫੀ ਦਿਨਾਂ ਤੋਂ ਇਹ ਚਰਚਾ ਚੱਲ ਰਹੀ ਸੀ ਕਿ 50 ਕਿੱਲੋ ਚਿੱਟਾ ਫਿਰੋਜ਼ਪੁਰ ਦੇ ਵਿੱਚੋਂ ਫੜਿਆ ਗਿਆ ਔਰ ਲੋਕ ਇਹ ਗੱਲ ਕਹਿ ਰਹੇ ਸੀ ਵੀ 50 ਕਿੱਲੋ ਵਾਲੇ ਕੋਲੋਂ ਹੋਰ ਬਹੁਤ ਕੁਝ ਨਿਕਲ ਸਕਦਾ ਅਗਰ ਪੁਲਿਸ ਇਸ ਨੂੰ ਗਹਿਰਾਈ ਨਾਲ ਖੰਗਾਲੇ। ਪਰ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਗਹਿਰਾਈ ਨਾਲ ਖੰਗਾਲਿਆ, ਪਰ ਇਹਦੀਆਂ ਤਾਰਾਂ ਹੁਣ ਰਾਜਸਥਾਨ ਦੇ ਬੀਕਾਨੇਰ ਤੱਕ ਜੁੜੀਆਂ ਨੇ। 20 ਲੱਖ ਤੋਂ ਉੱਪਰ ਡਰੱਗ ਮਨੀ ਵੀ ਬਰਾਮਦ ਹੋਈ ਆ। ਹੋਰ ਵੀ ਬਹੁਤ ਸਾਰਾ ਚਿੱਟਾ ਬਰਾਮਦ ਹੋਣ ਦੀ ਸ਼ੰਕਾ ਜਤਾਈ ਜਾ ਰਹੀ ਆ। ਇੱਕ ਬੰਦਾ ਹੋਰ ਟਰੇਸ ਕੀਤੇ, ਪੂਰੀ ਕਹਾਣੀ ਜਾਣਦੇ ਆ, ਕਿਵੇਂ ਪਾਕਿਸਤਾਨ ਦੇ ਨਾਲ ਇਹਨਾਂ ਦੇ ਲਿੰਕ ਸੀਗੇ, ਕਿਵੇਂ ਚਿੱਟਾ ਲਿਆਉਂਦੇ ਸੀ ਔਰ ਹੋਰ ਕਿੰਨੀ ਕੁ ਹਵਾਲਾ ਰਾਸ਼ੀ ਇਹਨਾਂ ਦੇ ਕੋਲੇ ਹੈਗੀ ਆ ਜਾਂ ਹੋਣ ਦੀ ਆਸ਼ੰਕਾ ਹੈਗੀ ਆ। ਗੱਲਬਾਤ ਕਰ ਲੈਂਦੇ ਆ। ਸਰ, ਇਹ ਉਸੇ 50 ਕਿੱਲੋ ਵਾਲੇ ਚਰਚਿਤ ਕੇਸ ਦੇ ਵਿੱਚੋਂ ਹੀ ਇਹ ਮਾਮਲਾ ਜੁੜਦਾ ਜੀ?
ਜੀ ਬਿਲਕੁਲ, ਜਿਹੜੀ 50 ਕਿੱਲੋ ਸੀ, ਅਸੀਂ ਉਹਦੇ ਵਿੱਚ ਉਦੋਂ ਤੋਂ ਇਨਵੈਸਟੀਗੇਸ਼ਨ ਸਟਾਰਟ ਕਰਤੀ 302 ਨੰਬਰ FIR ਦੇ ਵਿੱਚ ਕਿ ਇਹਨਾਂ ਦਾ ਕੀ ਨੈਟਵਰਕ ਹੈ, ਕਿਹਦੇ ਕਹਿਣ ਤੇ ਇਹ ਸਮਾਨ ਮੰਗਵਾਉਂਦੇ ਨੇ ਐਂਡ ਕਿੱਥੇ ਸਪਲਾਈ ਕਰਦੇ ਨੇ। ਸੋ ਉਹਨੂੰ ਅਸੀਂ ਖੰਗਾਲਦੇ ਖੰਗਾਲਦੇ ਇਸ ਬੰਦੇ ਜਿਹੜਾ ਅਸੀਂ ਹੁਣ ਅਰੈਸਟ ਕੀਤਾ ਸ਼੍ਰੇਆਂਸ਼, ਜੋ ਕਿ ਬੀਕਾਨੇਰ ਰਾਜਸਥਾਨ ਦਾ ਰਹਿਣ ਵਾਲਾ, ਇਹਦੇ ਤੱਕ ਪਹੁੰਚੇ। ਇਹ ਉਹਨਾਂ ਦੇ ਜਿਹੜੇ ਜਿੱਥੇ ਸਪਲਾਈ ਹੁੰਦਾ ਸੀ, ਉੱਥੋਂ ਪੈਸੇ ਇਕੱਠੇ ਕਰਦਾ ਸੀ, ਉਹਦੇ ਵਿੱਚੋਂ ਇੱਕ ਬਣਦਾ ਹਿੱਸਾ ਜਿਹੜਾ ਵਾ ਇਹਨੂੰ ਦਿੰਦਾ ਸੀ ਸੰਦੀਪ ਸੀਪੇ ਨੂੰ। ਜਿਵੇਂ ਇਸ ਕਨਸਾਈਨਮੈਂਟ ਦਾ ਉਹਨੇ ਇਹਨੂੰ 25 ਲੱਖ ਦੇਣਾ ਸੀ, ਜਿਹਦੇ ਵਿੱਚੋਂ ਕਿ ਸਾਡੇ ਕੋਲ 20 ਲੱਖ 55 ਹਜ਼ਾਰ ਅਸੀਂ ਉੱਥੇ ਰਿਕਵਰ ਕਰ ਲਿਆ ਮੌਕੇ ਤੇ। ਇਦਾਂ ਹੀ ਜਿਹੜੇ ਬਾਕੀ ਪੈਸੇ ਕਲੈਕਸ਼ਨ ਹੁੰਦੀ ਸੀ, ਉਹ ਇਹ ਵਾਇਆ ਹਵਾਲਾ ਰੂਟ ਇਹਦੇ ਜਿਹੜੇ ਮੇਨ ਸਰਗਨਾ ਹੋਰ ਨੇ ਪਿੱਛੇ, ਉਹਨਾਂ ਤੱਕ ਇਹ ਸਪਲਾਈ ਕਰਦਾ ਸੀ।
ਸਰ, ਲੋਕਾਂ ਦੀ ਨਜ਼ਰ ਬਹੁਤ ਜ਼ਿਆਦਾ ਰਹਿੰਦੀ, ਆਮ ਲੋਕਾਂ ਦੀ ਵੀ, ਵੀ ਪੁਲਿਸ ਕੀ ਕਰ ਰਹੀ ਆ, ਕੀ ਨਹੀਂ। ਜਦੋਂ 50 ਕਿੱਲੋ ਬਰਾਮਦ ਹੋਇਆ ਸੀ, ਉਦੋਂ ਲੋਕਾਂ ਨੇ ਇੱਕ ਵਾਰ ਦੇਖਿਆ ਵੀ ਇੰਨਾ ਨਸ਼ਾ ਔਰ ਉਹ ਵੀ ਫਿਰੋਜ਼ਪੁਰ ਚੋਂ, ਔਰ ਉਸ ਤੋਂ ਬਾਅਦ ਲੋਕ ਇਹ ਕਹਿੰਦੇ ਸੀ ਵੀ ਇਹਨੂੰ ਹੋਰ ਖੰਗਾਲੋ, ਜਿਹੜਾ 50 ਕਿੱਲੋ ਲਿਆ ਸਕਦਾ ਜਾਂ ਵੇਚ ਸਕਦਾ, ਜਾਂ ਜਿਵੇਂ ਹੁਣ ਤਾਰ ਨਿਕਲੀ ਵੀ ਬੀਕਾਨੇਰ ਤੱਕ ਵੀ ਪਹੁੰਚਾਉਣ ਦੀ ਇਹਨਾਂ ਦਾ ਰੂਟ ਸੀਗਾ, ਔਰ ਲੋਕ ਕਹਿੰਦੇ ਨੇ ਵੀ ਇਹਨੂੰ ਅੱਗੇ ਖੰਗਾਲਿਆ ਜਾਵੇ। ਕੀ ਲੱਗਦਾ ਵੀ ਇਹ 20, 20.5 ਲੱਖ ਜਿਹੜਾ ਫੜਿਆ ਇੱਥੋਂ ਤੱਕ ਸੀਮਤ ਰਹੇਗਾ ਜਾਂ ਤੁਹਾਡੇ ਕੋਲੇ ਇਹੋ ਜਿਹੇ ਸੋਰਸ ਹੋਰ ਹੱਥ ਲੱਗੇ ਨੇ ਵੀ ਇਹਦੇ 'ਚ ਵਾਕਈ ਬਹੁਤ ਕੁਝ ਨਿਕਲ ਸਕਦਾ, ਵੀ ਇਹ ਗਰੋਹ ਹੀ ਹੋ ਸਕਦਾ ਫਿਰੋਜ਼ਪੁਰ ਜ਼ਿਲ੍ਹੇ ਦਾ ਜਾਂ ਇਸ ਪੂਰੇ ਏਰੀਏ ਦਾ ਸਭ ਤੋਂ ਵੱਡਾ ਗਰੋਹ ਬਣ ਜੇ ਆਉਣ ਵਾਲੇ ਸਮੇਂ 'ਚ?
ਇਹ ਦੇਖੋ ਜੀ, ਆਪਣੇ ਵੱਲੋਂ ਤਾਂ ਇਹਨੂੰ ਬਿਲਕੁਲ ਲੇਅਰ ਦਰ ਲੇਅਰ ਸੀਕ੍ਰੇਸੀ ਰੱਖਦੇ ਨੇ ਅਸੀਂ ਇਹਨੂੰ, ਪਰ ਫਿਰ ਵੀ ਜਿੱਥੋਂ ਤੱਕ ਸਾਡੀ ਬੈਸਟ ਆਫ ਐਬਿਲਿਟੀ, ਅਸੀਂ ਉਹਦੇ ਹਿਸਾਬ ਨਾਲ ਇਹਨੂੰ ਖੰਗਾਲ ਰਹੇ ਹਾਂ। ਕਾਫੀ ਡੂੰਘਾਈ ਤੱਕ ਅਸੀਂ ਇਹਨੂੰ ਖੰਗਾਲ ਵੀ ਲਿਆ ਵੀ ਕਿਹੜੇ ਕਿਹੜੇ ਕਿੱਥੇ ਕਿੱਥੇ ਤਾਰ ਜੁੜੇ ਨੇ। ਸੋ ਉਹਦੇ ਵਿੱਚ ਸਾਡੀਆਂ ਰੇਡਸ ਜਾਰੀ ਨੇ ਤੇ out of district, out of state ਵੀ। ਉਹਦੇ ਵਿੱਚ ਜੋ ਸਾਨੂੰ ਫਿਰ ਬਿਲਕੁਲ ਉੱਥੋਂ ਹੱਥ ਲੱਗੇਗਾ, ਕੋਈ ਬੰਦਾ ਸਾਡੇ ਆਉਂਦਾ ਜਾਂ ਜੋ ਵੀ ਉਹਦਾ ਟੈਕਨੀਕਲ ਐਨਾਲਿਸਿਸ, ਉਹਦੇ ਹਿਸਾਬ ਦੇ ਨਾਲ ਸਾਨੂੰ ਅੱਗੇ ਉਮੀਦ ਹੈ ਵੀ ਅਸੀਂ ਇਹਦੇ ਵਿੱਚ ਹੋਰ ਰਿਕਵਰੀਆਂ ਵੀ ਕਰ ਸਕਾਂਗੇ।
ਜਿਹਦੇ ਕੋਲੋਂ 50 ਕਿੱਲੋ ਫੜਿਆ ਸੀ ਸਰ, ਉਹ ਜੇਲ੍ਹ ਕੱਟ ਕੇ ਆਇਆ ਸੀ ਤਾਜ਼ੀ ਤਾਜ਼ੀ, ਥੋੜੇ ਦਿਨਾਂ ਬਾਅਦ ਹੀ, 15-20 ਦਿਨ ਬਾਅਦ ਫੜ ਲਿਆ ਸੀ। ਜਿਹੜਾ ਹੁਣ ਬੀਕਾਨੇਰ ਵਾਲਾ ਫੜਿਆ, ਜਿਹਦੇ ਕੋਲੋਂ 20 ਲੱਖ 55 ਹਜ਼ਾਰ ਫੜਿਆ, ਇਹ ਦੋਵੇਂ ਮਿੱਤਰ ਸੀਗੇ, ਜੇਲ੍ਹ 'ਚ ਇਕੱਠੇ ਰਹੇ ਨੇ ਜਾਂ ਪਹਿਲਾਂ ਕੋਈ ਕੰਮ ਕਰਦੇ ਸੀ? ਇਹਨਾਂ ਦਾ ਕੰਟੈਕਟ ਕੀ ਸੀਗਾ, ਕਿਵੇਂ ਬਣੇ ਯਾਰ?
ਇਹਨਾਂ ਦਾ ਆਪਸ ਦੇ ਵਿੱਚ ਡਾਇਰੈਕਟ ਕੰਟੈਕਟ ਨਹੀਂ ਸੀ ਐਂਡ ਪਹਿਲਾਂ ਉਸ ਦੇ ਉੱਪਰ, ਸ਼੍ਰੇਆਂਸ਼ ਦੇ ਉੱਪਰ ਕੋਈ ਪਰਚਾ ਵੀ ਨਹੀਂ ਹੈ। ਸੋ ਇਹ ਪਰ ਉਹਨਾਂ ਨੇ ਹੀ ਆਪਣਾ ਇੱਕ ਸਿਸਟਮ ਬਣਾਇਆ ਸੀ ਵੀ ਜਿਵੇਂ ਪੈਸੇ ਧੇਲੇ ਦਾ ਹਿਸਾਬ ਰੱਖਣ ਵਾਲਾ ਅਲੱਗ ਬੰਦਾ ਸੀ ਐਂਡ ਇਹ ਹੈਰੋਇਨ ਚੁੱਕ ਕੇ ਸਪਲਾਈ ਕਰਨ ਵਾਲਾ ਅਲੱਗ। ਸੋ ਆਪਸ ਦੇ ਵਿੱਚ ਇਹਨਾਂ ਦਾ ਬਿਲਕੁਲ ਇੱਕ ਕਹਿ ਸਕਦੇ ਹਾਂ ਬੜੀ ਦੂਰੀ ਤੋਂ ਤਾਲਮੇਲ ਸੀ, ਜਿਹਨੂੰ ਅਸੀਂ ਬਹੁਤ ਬਰੀਕੀ ਦੇ ਨਾਲ ਖੰਗਾਲ ਕੇ ਇੱਥੋਂ ਤੱਕ ਪਹੁੰਚੇ। ਇਹਦੇ ਅਸਲ ਦੇ ਵਿੱਚ ਇਹਨਾਂ ਦਾ ਇਕੱਠਿਆਂ ਦਾ ਕੋਈ ਵੀ ਇਹਨਾਂ ਨੇ ਲਿੰਕ ਰੱਖਿਆ ਨਹੀਂ ਸੀ।
ਇਹ ਫਿਰ ਸੋਸ਼ਲ ਮੀਡੀਆ ਰਾਹੀਂ ਕੁਝ ਨਾ ਕੁਝ ਕਰਦੇ ਹੋਣਗੇ, ਕੁਝ ਐਪਸ ਰਾਹੀਂ ਹੀ ਆਪਦਾ ਸੰਪਰਕ ਬਣਾਉਂਦੇ ਹੋਣਗੇ।
ਇਹ ਬਹੁਤ ਹੀ ਜ਼ਿਆਦਾ ਜਿਵੇਂ ਗੁਪਤ ਤਰੀਕੇ ਦੇ ਨਾਲ ਡੀਲ ਕਰਦੇ ਨੇ। ਈਵਨ ਜਿਨ੍ਹਾਂ ਕੋਲੋਂ ਇਹ ਪੈਸੇ ਇਕੱਠੇ ਕਰਦੇ ਨੇ ਜਾਂ ਸਪਲਾਈ ਕਰਦੇ ਨੇ, ਉਹਦੇ ਵਿੱਚ ਵੀ ਬਿਲਕੁਲ ਗੁਪਤ ਤਰੀਕੇ ਦੇ ਨਾਲ ਚੱਲਦੇ ਨੇ ਤਾਂ ਕਿ ਕੱਲ੍ਹ ਨੂੰ ਕੋਈ ਇੱਕ ਬੰਦਾ ਫੜਿਆ ਵੀ ਜਾਵੇ ਤੇ ਅਗਲੇ ਦਾ ਪਤਾ ਨਾ ਲੱਗੇ।
ਸਰ, 50 ਕਿੱਲੋ ਵਾਲੇ ਦੀ ਜਦੋਂ ਪੁੱਛਗਿੱਛ ਕੀਤੀ ਹੋਏਗੀ, ਉਦੋਂ ਉਹਨੇ ਕੁਝ ਨਹੀਂ ਬੋਲਿਆ ਵੀ ਇਹ ਬੰਦਾ ਵੀ ਸਾਡੇ ਨਾਲ ਹੈਗਾ ਜਾਂ ਕੋਈ ਹੋਰ ਵੀ ਹੈਗੇ ਜਾਂ ਅਸੀਂ ਰਾਜਸਥਾਨ ਵੀ ਜਾਂਦੇ ਰਹੇ, ਇਹੋ ਜਿਹੀ ਗੱਲ ਕੋਈ ਸਾਹਮਣੇ ਨਹੀਂ ਆਈ?
ਨਹੀਂ, ਉਹਨੇ ਸਾਨੂੰ ਵੇਖੋ ਜਿੰਨੀਆਂ ਗੱਲਾਂ ਅਸੀਂ ਉੱਥੋਂ ਡੂੰਘਾਈ ਨਾਲ ਤਫਤੀਸ਼ ਕੀਤੀ ਹੈ ਜਾਂ ਟੈਕਨੀਕਲੀ ਵੀ ਕੀਤੀ ਹੈ, ਉਹਦੇ ਵਿੱਚੋਂ ਕਾਫੀ ਚੀਜ਼ਾਂ ਨਿਕਲੀਆਂ ਨੇ ਵੀ ਉਹ ਕਿੱਥੇ ਕਿੱਥੇ ਸਪਲਾਈ ਕਰਕੇ ਆਇਆ। ਬਟ ਐਗਜ਼ੈਕਟ ਹੁਣ ਕਿਹੜਾ ਬੰਦਾ ਸੀ ਜਿਹਦੇ ਕੋਲੋਂ ਪੈਸੇ ਉਹਨੂੰ ਆਉਣੇ ਸੀ ਜਾਂ ਉਹਨੇ ਕਲੈਕਟ ਕਰਕੇ ਦੇਣੇ ਸੀ, ਇਹ ਕਿਸੇ ਵੇਲੇ ਤੁਸੀਂ ਮੰਨ ਲਓ ਵੀ ਉਹਨੂੰ ਵੀ ਨਹੀਂ ਪਤਾ ਹੋਊਗਾ। ਬਟ ਇਹ ਅਸੀਂ ਤਫਤੀਸ਼ ਦੇ ਦੌਰਾਨ ਇਹਨੂੰ ਕਿਸੇ ਤਰੀਕੇ ਨਾਲ ਲਿੰਕ ਕਰ ਲਿਆ, ਫਿਰ ਅਸੀਂ ਉੱਥੋਂ ਤੱਕ ਪਹੁੰਚ ਗਏ।
ਸਰ, ਤੁਸੀਂ ਕਿਹਾ ਵੀ ਅੱਧੇ ਪੈਸੇ ਕਰੀਬ 25 ਲੱਖ ਰੁਪਏ ਇਹਨੂੰ ਦੇਣਾ ਸੀਗਾ ਜਿਹੜਾ ਕਪੂਰਥਲੇ ਵਾਲਾ ਸੀ, ਜਿਹੜਾ ਜੇਲ੍ਹ ਚੋਂ ਆਇਆ। ਇਹਦੇ ਕੋਲੇ ਸਰ 50 ਕਿੱਲੋ ਚਿੱਟਾ ਸੀਗਾ, ਇਹਦੇ ਚੋਂ ਉਹਨੇ 50 ਕਿੱਲੋ ਦਾ 50 ਕਿੱਲੋ ਉਹਨਾਂ ਨੂੰ ਦੇਣਾ ਸੀ, 50 ਕਿੱਲੋ ਦਾ ਇਹਨੂੰ 25 ਲੱਖ ਰੁਪਇਆ ਮਿਲਣਾ ਸੀ ਜਾਂ 50 ਕਿੱਲੋ ਦੇ ਵਿੱਚੋਂ 25 ਕਿੱਲੋ ਦਾ ਇਹਨੂੰ 25 ਲੱਖ ਮਿਲਣਾ ਸੀ? ਇਹ ਕਿਵੇਂ ਇਹਦੀ ਰੇਟ ਹੀ ਬਣਾਉਂਦੇ ਆ ਜੋ ਇੱਥੋਂ ਦਾ ਹੈਗਾ, ਕਿਸ ਤਰੀਕੇ ਨਾਲ ਇਹ ਕਰਦੇ ਆ?
ਇਹਦੇ ਵਿੱਚ ਜੀ ਜਿਵੇਂ ਕੋਈ ਹੋਰ ਆਪਾਂ ਪ੍ਰੋਡਕਟ ਵੇਚਦੇ ਆ ਨਾ, ਇਹਨਾਂ ਨੇ ਉਹਦਾ ਬਿਲਕੁਲ ਹਿਸਾਬ ਕਿਤਾਬ ਰੱਖਿਆ ਹੁੰਦਾ ਵੀ ਸਾਡੇ ਕੋਲ ਕਿੰਨਾ ਆ ਗਿਆ, ਕਿੰਨਾ ਕੀਤਾ। 50 ਕਿੱਲੋ ਦੇ ਬਦਲੇ ਜਿਹਦੇ ਕੋਲੋਂ ਇਹ ਲੈ ਕੇ ਆਏ ਆ, ਉਹਨੂੰ ਇਹ ਦੇ ਕੇ ਆਏ 8 ਲੱਖ ਰੁਪਇਆ, ਬਾਕੀ ਉਹਦੇ ਨਾਲ ਪਹਿਲਾਂ ਦਾ ਹਿਸਾਬ ਕਿਤਾਬ ਇਹਨਾਂ ਦਾ ਹੋਊਗਾ। ਇਹਦੇ ਬਦਲੇ ਇਹਨੂੰ ਮਿਲਣਾ ਸੀ 25 ਲੱਖ ਐਂਡ ਬਾਕੀ ਵੱਧ ਸੀ ਜਾਂ ਘੱਟ ਸੀ, ਉਹ ਵੀ ਇਹਨਾਂ ਦੇ ਜਿਵੇਂ ਪਹਿਲੇ ਡਿਊ ਬੈਲੈਂਸ ਇਹ ਉਹ ਇਹ ਉਸ ਤਰੀਕੇ ਦੇ ਨਾਲ ਕਰਦੇ ਨੇ।
ਇਹ ਸਰ ਫਿਰ ਤਾਰੋਂ ਪਾਰ ਹੀ ਸਾਰਾ ਆਇਆ, ਡਰੋਨ ਨਾਲ ਹੀ ਆਇਆ ਹੋਊਗਾ, ਇਹੀ ਸ਼ੰਕਾ?
ਜੀ ਬਿਲਕੁਲ, ਉੱਥੋਂ ਹੀ ਆਇਆ।
ਤੇ ਇਹ ਜਿਹੜਾ ਬੰਦਾ ਹੈਗਾ ਜੀ, ਹੁਣ ਇਹ ਗ੍ਰਿਫਤਾਰ ਕਰ ਲਿਆ ਹੈਗਾ ਜਿਹੜਾ ਰਾਜਸਥਾਨ ਬੀਕਾਨੇਰ ਵਾਲਾ ਜੀ?
ਜੀ, ਸ਼੍ਰੇਆਂਸ਼ ਨਾਮ ਹੈ ਇਹਦਾ, ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਐਂਡ ਰਿਕਵਰ ਵੀ ਕਰ ਲਏ ਪੈਸੇ ਇਹਦੇ ਕੋਲੋਂ।
ਲੱਗਦਾ ਗੱਲਬਾਤ ਕਰਨ ਤੋਂ ਇਹਨਾਂ ਨਾਲ ਵੀ ਕੋਈ ਨਿਕਲ ਸਕਦਾ ਅੱਗੇ ਕਲੂ ਇਹਦੇ ਥਰੂ ਹੋਰ ਬੰਦੇ ਵੀ, ਇਹ ਵੀ ਤਾਂ ਅੱਗੇ ਜੇ ਮਾਲੇ ਨੇ ਲੈਣਾ ਸੀ 50 ਕਿੱਲੋ, ਇਹ ਵੀ ਅੱਗੇ ਹੋ ਸਕਦਾ ਘੁਮਾ ਕੇ ਫਿਰ ਪੰਜਾਬ ਹੀ ਵੇਚਦਾ ਹੋਵੇ। ਜ਼ਰੂਰੀ ਨਹੀਂ ਵੀ ਰਾਜਸਥਾਨ ਵੇਚਦਾ ਹੋਊ, ਹੋ ਸਕਦਾ ਇਹ ਪੰਜਾਬ ਹੀ ਵੇਚਦਾ ਹੋਵੇ, ਇਹਦੇ ਹੋਰ ਨੈਟਵਰਕ 'ਚ ਬੰਦੇ ਅੱਗੇ ਹੋਣ।
ਇਹਨੂੰ ਅਸੀਂ ਕਾਫੀ ਅੱਗੇ ਡੂੰਘਾਈ ਨਾਲ ਖੰਗਾਲਿਆ ਜੀ। ਇਹਦੇ ਚੋਂ ਸਾਨੂੰ ਕਾਫੀ ਹੋਰ ਇਹਦਾ ਜਿਹੜਾ ਨੈਟਵਰਕ ਹੈ, ਜਿੰਨਾ ਰਾਹੀਂ ਇਹ ਕਲੈਕਸ਼ਨ ਕਰਾਉਂਦਾ ਸੀ ਜਾਂ ਜਿੱਥੇ ਸਪਲਾਈ ਕਰਾਉਂਦਾ ਸੀ, ਉਹ ਕਾਫੀ ਕੁਝ ਮਿਲਿਆ ਐਂਡ ਇਹ ਜ਼ਿਆਦਾਤਰ ਤਾਂ ਇਹਦਾ ਆਊਟ ਆਫ ਸਟੇਟ the he network ਹੈ।
ਜਿਵੇਂ ਲਾਸਟ ਵੀਡੀਓ 'ਚ ਸਰ ਵਾਰ-ਵਾਰ ਆਪਾਂ ਇਹ ਗੱਲ ਕਰਦੇ ਹਾਂ ਵੀ ਬਸ ਇੱਕੋ ਗੱਲ ਕਰਕੇ ਲੋਕ ਨਸ਼ਾ ਵੇਚਦੇ, ਚਿੱਟਾ ਵੇਚਦੇ ਆ ਕਿ ਮਹਿੰਗੇ ਸ਼ੌਂਕ, ਗੱਡੀਆਂ, ਕੱਪੜੇ ਜਾਂ ਬਸ ਲੋਕਾਂ ਨੂੰ ਦੇਖਦੇ ਵੀ ਇਹ ਵਾਕਈ ਜ਼ਿੰਦਗੀ ਵਧੀਆ, ਜਿਹੜੇ ਮਿਹਨਤ ਕਰਕੇ ਜਿਨ੍ਹਾਂ ਨੇ ਲਈਆਂ ਹੁੰਦੀਆਂ, ਇਹਨਾਂ ਨੂੰ ਲੱਗਦਾ ਵੀ ਸ਼ਾਰਟਕਟ ਅਪਣਾ ਲਈਏ ਤੇ ਆਹ ਕਰ ਲਈਏ ਜੀ।
ਜੀ ਬਿਲਕੁਲ, ਵੇਖੋ ਹੁਣ ਕਿਉਂਕਿ ਪੈਸਾ ਹੀ ਇਹਦੇ ਵਿੱਚ ਮੁੱਖ ਜਿਹੜਾ ਸੂਤਰਧਾਰ ਹੈਗਾ ਸੀ ਇਸ ਚੀਜ਼ ਦੇ ਵਿੱਚ, ਉਹੀ ਲਿੰਕ ਸੀ, ਉਹੀ ਉਹ ਕਮਾ ਰਹੇ ਸੀ ਐਂਡ ਉਹੀ ਚੀਜ਼ ਤੱਕ ਅਸੀਂ ਅਲਟੀਮੇਟਲੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਉੱਥੋਂ ਤੱਕ ਪਹੁੰਚੇ।
ਅਪੀਲ ਨੌਜਵਾਨਾਂ ਨੂੰ ਕੀ ਆ?
ਜੇ ਕੁਇੱਕ ਮਨੀ ਉਹਨਾਂ ਨੇ ਇਹ ਵੀ ਕਮਾਈ ਹੈ ਤੇ ਫਿਰ ਉਹ ਅੰਜਾਮ ਫਿਰ ਉਹੀ ਹੈ ਜੀ ਜੋ ਦੱਸਿਆ ਸੀ, ਪੈਸੇ ਵੀ ਨਹੀਂ ਰਹਿਣੇ, ਜੇਲ੍ਹ ਫਿਰ ਹੈ। ਸੋ ਮਿਹਨਤ ਕਰਨ, ਹੱਕ ਸੱਚ ਦੀ ਕਮਾਈ ਕਰਨ, ਥੋੜ੍ਹਾ ਕਮਾ ਲੈਣ, ਬਟ ਸਕੂਨ ਦੀ ਜ਼ਿੰਦਗੀ ਜੀਣ।
ਬਿਲਕੁਲ, ਇਹ ਬਹੁਤ ਵੱਡੀ ਗੱਲ ਸੀ ਕਿ ਜਿਹੜਾ 20 ਲੱਖ 55,000 ਫੜਿਆ। ਲੋਕ ਇਹ ਗੱਲਾਂ ਵਾਰ-ਵਾਰ ਕਹਿੰਦੇ ਨੇ ਵੀ ਪੁਲਿਸ ਕੀ ਕਰਦੀ ਆ, ਜਿਹੜਾ ਮਾਲ ਆ ਉਹ ਫੜ ਲੈਂਦੀ ਆ ਔਰ ਉਹ ਦਿਖਾ ਦਿੰਦੀ ਆ ਔਰ ਜਿਹੜੇ ਪੈਸੇ ਆ ਉਹ ਪੁਲਿਸ ਰੱਖ ਜਾਂਦੀ ਆ। ਇਹ ਸਵਾਲ ਲੋਕ ਕਮੈਂਟਾਂ ਦੇ ਵਿੱਚ ਕਰਦੇ ਨੇ, ਪਰ ਤੁਹਾਨੂੰ ਦੱਸ ਦਈਏ ਫਿਰੋਜ਼ਪੁਰ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾਗਾ। ਫਿਰੋਜ਼ਪੁਰ ਦੇ ਵਿੱਚ 20,55,000 ਜਿਹੜਾ ਮਿਲਿਆ, ਕਿੰਨੇ ਦਿਨਾਂ ਬਾਅਦ ਉਸ 50 ਕਿੱਲੋ ਵਾਲੇ ਮਾਲ ਚੋਂ ਮਿਲਿਆ, ਅੱਜ ਇਹਦੀ ਵੀ ਪ੍ਰੈਸ ਕਾਨਫਰੰਸ ਕਰ ਦਿੱਤੀ ਗਈ। ਜਾਣੀ ਕਿ ਇਸ ਪੂਰੇ ਕੇਸ ਨੂੰ ਗਹਿਰਾਈ ਦੇ ਨਾਲ ਇਹਨਾਂ ਦੀਆਂ ਪੂਰੀਆਂ ਟੀਮਾਂ ਲੱਗੀਆਂ ਹੋਈਆਂ ਨੇ, ਚਾਹੇ ਰਾਜਸਥਾਨ ਹੋਵੇ, ਚਾਹੇ ਹਰਿਆਣਾ ਹੋਵੇ, ਕਿੱਥੋਂ ਤੱਕ ਵੀ ਇਹਨਾਂ ਨੂੰ ਜਾਣਾ ਪਵੇ, ਉੱਥੇ ਜਾ ਕੇ ਇਹ ਪੂਰੇ ਨੈਟਵਰਕ ਦਾ ਪਰਦਾ ਫਾਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਪੂਰੀ ਟੀਮ। ਹੁਣ ਦੇਖਣਾ ਹੋਵੇਗਾ ਕਿ ਇਸ ਕਲੂ ਤੋਂ ਬਾਅਦ ਜਿਹੜਾ ਇਹਨਾਂ ਨੂੰ ਮਿਲਿਆ, ਜਿਹੜਾ ਇਹ ਬੰਦਾ ਇਹਨਾਂ ਨੇ ਫੜਿਆ ਜਿਹਦੇ ਕੋਲੋਂ 20 ਲੱਖ ਤੋਂ ਉੱਪਰ ਮਿਲਿਆ, ਕਿ ਇਸ ਦੀ ਪੁੱਛਗਿੱਛ ਦੌਰਾਨ ਹੋਰ ਕਿੰਨੇ ਬੰਦੇ ਸਾਹਮਣੇ ਆਉਂਦੇ ਆ, ਪਾਕਿਸਤਾਨ ਦੇ ਕਿੰਨੇ ਲੋਕ ਆਉਂਦੇ ਆ ਜਾਂ ਹੋਰ ਰਾਜਸਥਾਨ ਦੇ ਜਾਂ ਪੰਜਾਬ ਦੇ ਕਿੱਥੇ ਕਿੱਥੇ ਇਹਨਾਂ ਦਾ ਨੈਟਵਰਕ ਨਿਕਲਦਾ ਹੈ ਔਰ ਕਦੋਂ ਤੱਕ ਇਸ ਪੂਰੇ ਨੈਟਵਰਕ ਦਾ ਪਰਦਾਫਾਸ਼ ਹੁੰਦਾ ਹੈ। ਇਸ ਵੀਡੀਓ ਤੋਂ ਬਾਅਦ ਅਗਰ ਤੁਹਾਡੀ ਕੋਈ ਰਾਏ ਆ ਤਾਂ ਥੱਲੇ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ। 20 ਲੱਖ ਰੁਪਏ ਤੋਂ ਉੱਪਰ ਫੜਿਆ ਹੈ ਚਿੱਟੇ ਦੇ ਤਸਕਰਾਂ ਕੋਲੋਂ, ਪਰ ਤੁਹਾਨੂੰ ਦੱਸ ਦਈਏ ਪਿਛਲੇ ਕਾਫੀ ਦਿਨਾਂ ਤੋਂ ਇਹ ਚਰਚਾ ਚੱਲ ਰਹੀ ਸੀ ਕਿ 50 ਕਿੱਲੋ ਚਿੱਟਾ ਫਿਰੋਜ਼ਪੁਰ ਦੇ ਵਿੱਚੋਂ ਫੜਿਆ ਗਿਆ ਔਰ ਲੋਕ ਇਹ ਗੱਲ ਕਹਿ ਰਹੇ ਸੀ ਵੀ 50 ਕਿੱਲੋ ਵਾਲੇ ਕੋਲੋਂ ਹੋਰ ਬਹੁਤ ਕੁਝ ਨਿਕਲ ਸਕਦਾ ਅਗਰ ਪੁਲਿਸ ਇਸ ਨੂੰ ਗਹਿਰਾਈ ਨਾਲ ਖੰਗਾਲੇ। ਪਰ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਗਹਿਰਾਈ ਨਾਲ ਖੰਗਾਲਿਆ, ਪਰ ਇਹਦੀਆਂ ਤਾਰਾਂ ਹੁਣ ਰਾਜਸਥਾਨ ਦੇ ਬੀਕਾਨੇਰ ਤੱਕ ਜੁੜੀਆਂ ਨੇ। 20 ਲੱਖ ਤੋਂ ਉੱਪਰ ਡਰੱਗ ਮਨੀ ਵੀ ਬਰਾਮਦ ਹੋਈ ਆ, ਹੋਰ ਵੀ ਬਹੁਤ ਸਾਰਾ ਚਿੱਟਾ ਬਰਾਮਦ ਹੋਣ ਦੀ ਸ਼ੰਕਾ ਜਤਾਈ ਜਾ ਰਹੀ ਆ। ਇੱਕ ਬੰਦਾ ਹੋਰ ਟਰੇਸ ਕੀਤੇ, ਪੂਰੀ ਕਹਾਣੀ ਜਾਣਦੇ ਆ ਕਿਵੇਂ ਪਾਕਿਸਤਾਨ ਦੇ ਨਾਲ ਇਹਨਾਂ ਦੇ ਲਿੰਕ ਸੀਗੇ, ਕਿਵੇਂ ਚਿੱਟਾ ਲਿਆਉਂਦੇ ਸੀ ਔਰ ਹੋਰ ਕਿੰਨੀ ਕੁ ਹਵਾਲਾ ਰਾਸ਼ੀ ਇਹਨਾਂ ਦੇ ਕੋਲੇ ਹੈਗੀ ਆ ਜਾਂ ਹੋਣ ਦੀ ਆਸ਼ੰਕਾ ਹੈਗੀ ਆ। ਗੱਲਬਾਤ ਕਰ ਲੈਂਦੇ ਆ। ਸਰ, ਇਹ ਉਸੇ 50 ਕਿੱਲੋ ਵਾਲੇ ਚਰਚਿਤ ਕੇਸ ਦੇ ਵਿੱਚੋਂ ਹੀ ਇਹ ਮਾਮਲਾ ਜੁੜਦਾ ਜੀ?
ਜੀ ਬਿਲਕੁਲ, ਜਿਹੜੀ 50 ਕਿੱਲੋ ਸੀ, ਅਸੀਂ ਉਹਦੇ ਵਿੱਚ ਉਦੋਂ ਤੋਂ ਇਨਵੈਸਟੀਗੇਸ਼ਨ ਸਟਾਰਟ ਕਰਤੀ 302 ਨੰਬਰ FIR ਦੇ ਵਿੱਚ ਕਿ ਇਹਨਾਂ ਦਾ ਕੀ ਨੈਟਵਰਕ ਹੈ, ਕਿਹਦੇ ਕਹਿਣ ਤੇ ਇਹ ਸਮਾਨ ਮੰਗਵਾਉਂਦੇ ਨੇ ਐਂਡ ਕਿੱਥੇ ਸਪਲਾਈ ਕਰਦੇ ਨੇ। ਸੋ ਉਹਨੂੰ ਅਸੀਂ ਖੰਗਾਲਦੇ ਖੰਗਾਲਦੇ ਇਸ ਬੰਦੇ ਜਿਹੜਾ ਅਸੀਂ ਹੁਣ ਅਰੈਸਟ ਕੀਤਾ ਸ਼੍ਰੇਆਂਸ਼, ਜੋ ਕਿ ਬੀਕਾਨੇਰ ਰਾਜਸਥਾਨ ਦਾ ਰਹਿਣ ਵਾਲਾ, ਇਹਦੇ ਤੱਕ ਪਹੁੰਚੇ। ਇਹ ਉਹਨਾਂ ਦੇ ਜਿਹੜੇ ਜਿੱਥੇ ਸਪਲਾਈ ਹੁੰਦਾ ਸੀ ਉੱਥੋਂ ਪੈਸੇ ਇਕੱਠੇ ਕਰਦਾ ਸੀ।